ਸੰਧੂ ਕਲੋਨੀ ਦੇ ਵਿੱਚ ਅਜਿਹੇ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ ਬੋਰੇ ਜਿਹੜੇ ਪਏ ਹੈਗੇ ਨੇ ਔਰ ਸਾਰੇ ਪਾਸੇ ਹੀ ਗੰਦਗੀ ਗੰਦਗੀ ਜਿਹੜੀ ਫੈਲੀ ਹੋਈ ਹੈ।
ਇੱਥੇ ਸੀਵਰੇਜ ਦਾ ਸਮੱਸਿਆ ਹੈਗਾ, पानी का समस्या है, लाइट चली जाती है तो 6-6 8-8 घंटे नहीं आती है, 12-12 घंटे नहीं आती है।
और जब आपने लिया था जगह तो क्या बोला कॉलोनी वालों ने कि ये गलियां पक्की बनेंगी?
हाँ जी, ये कहा था इन्होंने।
कहा था?
हाँ जी।
तो अभी तक पक्की नहीं बनी?
अभी तक नहीं बनी।
कितने साल हो गए आपको?
हो गए 3-4 साल।
ਇੱਕ ਰਿਹਾਇਸ਼ੀ ਕਲੋਨੀ ਦੇ ਵਿੱਚ ਕਮਰਸ਼ੀਅਲ ਕੰਮ ਹੋਣਾ, ਮੈਂ ਸਮਝਦਾ ਕਿ ਇਹ ਵੀ ਇੱਕ ਸਵਾਲ ਖੜਾ ਹੁੰਦਾ ਕਿ ਇਹ ਇਜਾਜ਼ਤ ਇਹਨਾਂ ਨੂੰ ਕਿਸ ਨੇ ਦਿੱਤੀ ਹੈ। ਤੇ ਦੂਸਰੀ ਗੱਲ, ਇਸ ਇਲਾਕੇ ਦੇ ਵਿੱਚ ਇਹਨਾਂ ਬੋਰਿਆਂ ਦੇ ਉੱਤੇ ਜਾਂ ਕਹਿ ਸਕਦੇ ਹਾਂ ਕਿ ਇਹਨਾਂ ਫੈਕਟਰੀਆਂ ਦੇ ਵਿੱਚ ਇੱਕ ਵਾਰ ਅੱਗ ਵੀ ਹੈ ਜਿਹੜੀ ਲੱਗ ਚੁੱਕੀ ਹੈ।
सीवरेज का वही मामूली सा हल है कि मतलब जब रुक जाता है तो बहने लगता है, सब सीवरेज का पानी से ही हुआ है सब टोया।
ये सारा सीवरेज के पानी से?
हाँ, सारा सीवरेज के पानी से टोया हुआ। 2-2 हज़ार रुपये हम लोग दे करके सीवरेज साफ कराया है।
वो भी खुद से 2000 दिए?
हाँ, जेब से दिए हैं।
ਪਬਲਿਕ ਨੂੰ ਵੀ ਜਾਂ ਤਾਂ ਜਿੱਥੇ ਉਹ 3000 ਰੁਪਏ ਲਾਣਾ ਉੱਥੇ ਬੰਦਾ ਆਂਦਾ, ਯਾਰ ਚੱਕੋ ਯਾਰ, 1.5 ਲੱਖ ਰੁਪਏ ਦਾ ਪਲਾਟ ਹੈਗਾ ਵਾ, ਲਈਏ ਬਣਾਈਏ। ਇਹ ਜੋ ਲੋਕਾਂ ਨੂੰ ਵੀ ਥੋੜੀ ਜਿਹੀ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਯਾਰ ਉਹ ਰੈਗੂਲਰ ਹੈ ਜਾਂ ਨਹੀਂ ਹੈ।
ਸਤਿ ਸ਼੍ਰੀ ਅਕਾਲ, prime uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ। ਮੌਜੂਦਾ ludhiana ਦੇ ਇੱਕ ਐਸੇ ਇਲਾਕੇ ਦੇ ਵਿੱਚ ਜਿੱਥੇ ਕਿ ਇੱਕ ਕਲੋਨੀ ਹੈ ਜਿਹੜੀ ਕੱਟੀ ਹੋਈ ਹੈ। ਕਹਿਣ ਨੂੰ ਤਾਂ ਇਹ ਕਲੋਨੀ ਹੈ ਜਿਹੜੀ ਸੰਧੂ ਕਲੋਨੀ ਦੇ ਨਾਮ ਤੋਂ ਇਹ ਕਲੋਨੀ ਜਿਹੜੀ ਜਾਣੀ ਜਾਂਦੀ ਹੈ, ਲੇਕਿਨ ਇਸ ਕਲੋਨੀ ਦੇ ਅੰਦਰ ਜਿਹੜੀਆਂ ਕਲੋਨੀ ਦੀਆਂ ਜਿਹੜੀਆਂ ਸੁਵਿਧਾਵਾਂ ਹੁੰਦੀਆਂ ਨੇ ਉਹ ਬਿਲਕੁਲ ਹੀ ਨਾ ਮਾਤਰ ਨੇ। ਨਾ ਮਾਤਰ ਕੀ ਕਹਿਣ ਤੋਂ ਭਾਵ ਇਹ ਹੈ ਕਿ ਨੇੜੇ ਤੇੜੇ ਵੀ ਨਹੀਂ ਖੜਦੀਆਂ ਕਲੋਨੀ ਦੇ ਸਟੈਂਡਰਡ ਦੇ, ਇਹ ਕਲੋਨੀ ਨੇੜੇ ਤੇੜੇ ਵੀ ਨਹੀਂ ਖੜਦੀ। ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਕੱਚੀਆਂ ਗਲੀਆਂ ਤੁਸੀਂ ਦੇਖ ਸਕਦੇ ਹੋ ਇੱਥੇ, ਤੇ ਇਹਨਾਂ ਕੱਚੀਆਂ ਗਲੀਆਂ ਦੇ ਵਿੱਚ ਉੱਬੜ ਖਾਬੜ ਟੋਏ ਜਿਹੜੇ ਪਏ ਹੋਏ ਨੇ ਤੇ ਮੀਂਹ ਦੇ ਵਿੱਚ, ਬਾਰਿਸ਼ਾਂ ਦੇ ਵਿੱਚ ਇਸ ਏਰੀਏ ਦਾ ਕੀ ਹਾਲ ਆ ਜਿਹੜਾ ਹੁੰਦਾ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿ ਇਸ ਕਲੋਨੀ ਦੇ ਅੰਦਰ ਕਾਫੀ ਇੱਦਾਂ ਦੀਆਂ ਫੈਕਟਰੀਆਂ ਵੀ ਬਣੀਆਂ ਹੋਈਆਂ ਜਿੱਥੇ ਕਿ ਕੂੜੇ ਕਰਕਟ ਦਾ, ਲੀਰਾਂ ਦਾ ਇਸਤੇਮਾਲ ਆ ਜਿਹੜਾ ਹੁੰਦਾ ਆ। ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਕਮਰਸ਼ੀਅਲ ਕੰਮ ਹੋਣਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਔਰ ਇੱਧਰ ਵੀ ਦਿਖਾਉਣਾ ਚਾਹੂੰਗਾ ਮੈਂ ਕਿ ਦੂਰ ਦੂਰ ਤੱਕ ਜਿੱਥੇ ਨਜ਼ਰ ਜਾਂਦੀ ਹੈ ਸਾਰੀ ਰੋਡ ਗਲੀਆਂ, ਤਕਰੀਬਨ ਇਹ ਗਲੀ ਜਿਹੜੀ ਚੌੜੀ ਆ ਜ਼ਰੂਰ ਲੱਗਦੀ ਪਈ ਆ, ਲੇਕਿਨ ਅੰਦਰ ਦੀਆਂ ਜਿਹੜੀਆਂ ਗਲੀਆਂ ਨੇ ਕੋਈ 10 ਫੁੱਟ ਹੈ, ਕੋਈ 12 ਫੁੱਟ ਹੈ। ਕਿਤੇ ਨਾ ਕਿਤੇ ਕਲੋਨੀ ਕੱਟਣ ਵਾਲੇ ਦੀ ਸੈਟਿੰਗ ਆ ਜਿਹੜੀ ਗਲਾਡਾ ਅਧਿਕਾਰੀਆਂ ਦੇ ਨਾਲ ਕਿੰਨੀ ਕੁ ਹੈ, ਉਹ ਇੱਥੇ ਨਜ਼ਰ ਆਉਂਦੀ ਪਈ ਹੈ। ਗਲਾਡਾ ਦੇ ਅਕੋਰਡਿੰਗ ਅਗਰ ਜੇ ਇੱਕ ਕਲੋਨੀ ਨੂੰ ਅਗਰ ਆਪਾਂ ਕੱਟਣਾ ਹੋਵੇ ਤਾਂ ਘੱਟੋ ਘੱਟ ਗਲਾਡਾ ਜਿਹੜੀ ਕਹਿੰਦੀ ਹੈ ਕਿ 25 ਕਿੱਲਿਆਂ ਦੇ ਅੰਦਰ ਜਿਹੜੀ ਕਲੋਨੀ ਹੈ ਜਿਹੜੀ ਬਣਦੀ ਹੈ, ਉਸ ਦੇ ਵਿੱਚ ਇੱਕ ਪਾਰਕ ਆ ਜਿਹੜਾ ਹੋਣਾ ਬਹੁਤ ਜ਼ਰੂਰੀ ਹੈ, ਉਸ ਦੇ ਵਿੱਚ ਇੱਕ ਧਾਰਮਿਕ ਸਥਾਨ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ, ਉਸ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਹੋਣਾ ਬਹੁਤ ਜ਼ਰੂਰੀ ਹੈ, ਉਸ ਦੇ ਵਿੱਚ ਪਾਣੀ ਵਾਲੀ ਟੈਂਕੀ ਹੋਣੀ ਬਹੁਤ ਜ਼ਰੂਰੀ ਹੈ। ਲੇਕਿਨ ਇੱਥੇ ਆ ਕੇ ਇਹ ਪਤਾ ਲੱਗਦਾ ਹੈ ਕਿ ਸ਼ਾਇਦ ਕਿਸੇ ਕਲੋਨੀ ਨਹੀਂ, ਸ਼ਾਇਦ ਕਿਸੇ ਬਸਤੀ ਦੇ ਵਿੱਚ ਅਸੀਂ ਆ ਗਏ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਸੇ ਪਾਸੇ ਦੀਆਂ ਕਿ ਕੀ ਹਾਲ ਇਸ ਏਰੀਏ ਦਾ ਬਣਿਆ ਹੋਇਆ। ਤਕਰੀਬਨ ਛੋਟੇ ਛੋਟੇ ਜਿਹੜੇ ਘਰ ਨੇ, ਮੈਂ ਇਹ ਕਹਿ ਸਕਦਾ ਕਿ ਜਿਹੜੇ ਮਜ਼ਦੂਰ ਨੁਮਾ ਲੋਕ ਨੇ ਉਹਨਾਂ ਨੇ ਸ਼ਾਇਦ ਇੱਥੇ ਛੋਟੇ ਛੋਟੇ 40-40, 50-50 ਗਜ਼ ਦੇ ਪਲਾਟ ਨੇ ਜਿਹੜੇ ਖਰੀਦੇ ਹੋਏ ਨੇ। ਉਹ ਸੰਧੂ ਕਲੋਨੀ ਦੇ ਨਾਮ ਤੇ ਇਹ ਕਲੋਨੀ ਆ ਜਿਹੜੀ ਜਾਣੀ ਜਾਂਦੀ ਹੈ। ਸੰਧੂ ਕਲੋਨੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕਲੋਨੀ ਵਾਲਾ ਜਿਹੜਾ ਇਫੈਕਟ ਆ ਉਹ ਨਜ਼ਰ ਨਹੀਂ ਆਉਂਦਾ। ਗਲੀਆਂ ਦੇ ਵਿੱਚ ਵੀ ਚੱਲਦੇ ਹਾਂ ਔਰ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਕਿ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਨਾ ਤਾਂ ਇੱਥੇ ਸੀਵਰੇਜ ਹੈ ਔਰ ਲਾਈਟ ਇੱਥੇ ਜ਼ਰੂਰ ਹੈਗੀ ਆ, ਸੀਵਰੇਜ ਇੱਥੇ ਹੈ ਨਹੀਂ ਗਾ, ਵਾਟਰ ਟਰੀਟਮੈਂਟ ਪਲਾਂਟ ਇੱਥੇ ਹੈ ਨਹੀਂ ਗਾ। ਉਹ ਤਾਂ ਚਲੋ ਲੁਧਿਆਣੇ ਦੀ ਮੈਨੂੰ ਨਹੀਂ ਲੱਗਦਾ ਕਿਸੇ ਕਲੋਨੀ ਦੇ ਵਿੱਚ ਹੋਏਗਾ। ਨਾ ਹੀ ਇੱਥੇ ਪਾਣੀ ਵਾਲੀ ਟੈਂਕੀ ਹੈ, ਪੀਣ ਵਾਲੇ ਪਾਣੀ ਦੀ ਵੀ ਸੁਵਿਧਾ ਜਿਹੜੀ ਹੈਗੀ ਹੈ ਉਹ ਮੇਰੇ ਖਿਆਲ 'ਚ ਇਹਨਾਂ ਨੂੰ ਨਹੀਂ ਹੈ। ਇਹਨਾਂ ਨੇ ਆਪਣੇ ਆਪਣੇ ਬੋਰ ਨੇ ਜਿਹੜੇ ਇੱਥੇ ਕਰਵਾਏ ਹੋਏ ਨੇ। ਗੱਲਬਾਤ ਕਰਦੇ ਹਾਂ ਜਿਹੜੇ ਇਸ ਇਲਾਕੇ ਦੇ ਵਿੱਚ ਰਹਿੰਦੇ ਆ ਉਹਨਾਂ ਦੇ ਨਾਲ ਤੇ ਜਾਣਦੇ ਹਾਂ ਉਹਨਾਂ ਦੀਆਂ ਮੁਸ਼ਕਲਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਸੋ ਗੱਲਬਾਤ ਕਰਦੇ ਹਾਂ ਮੁਹੱਲਾ ਵਾਸੀਆਂ ਦੇ ਨਾਲ ਕਿ ਇੱਥੇ ਕਿਸ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਉਹਨਾਂ ਨੂੰ ਕਰਨਾ ਪੈਂਦਾ ਹੈ। ਕੀ ਨਾਮ ਹੈ ਜੀ ਤੁਹਾਡਾ? ਇੱਥੇ ਤੁਸੀਂ ਰਹਿੰਦੇ ਹੋ, ਤੁਸੀਂ ਕਿੱਦਾਂ ਦੀਆਂ ਮੁਸ਼ਕਿਲਾਂ ਜਿਹੜੀਆਂ ਤੁਹਾਨੂੰ ਇੱਥੇ ਆਉਂਦੀਆਂ? ਕੱਚੀਆਂ ਗਲੀਆਂ ਨੇ ਇੱਥੇ, ਬਾਰਿਸ਼ਾਂ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੁੰਦਾ ਹੋਣਾ।
उनसे पूछिए।
बताइए बताइए, आपकी मुश्किलें क्या है?
मुश्किलें क्या है, बारिश आती है तो पूरा एकदम अथी हो जाता है, मुश्किल तो है ही।
पीने वाले पानी का क्या जुगाड़ किया है आपने, कि आपने बोर करवाया या कॉलोनी की तरफ से मुहैया किया गया है?
कॉलोनी तरफ से मुहैया हुआ है।
और पीने वाला पानी?
हाँ जी।
पानी साफ आता है?
हाँ, पानी तो साफ आता है।
अच्छा, लाइट है यहाँ पे?
हाँ, लाइट भी रहती है।
और क्या क्या समस्या है इस कॉलोनी में?
सब कुछ तो ठीक है, पूछ लीजिए उनसे।
ਸੋ ਕੀ ਕੀ ਸਮੱਸਿਆ ਹੈ ਇਸ ਕਲੋਨੀ ਦੇ ਵਿੱਚ ਤੁਹਾਨੂੰ ਜਿਹੜੀ?
यार, समस्या तो अब दिख रहा है, ये रोड उड नहीं बना हुआ है। गटर।
सीवरेज की सुविधा है?
नहीं, अभी सीवरेज का तो वो खाली एक मेन पड़ा है बस, बाकी इधर पानी बहता है।
पीने वाला पानी साफ आता
पीने वाला पानी ठीक है।
है? इस कॉलोनी में टैंकी बनी हुई है पीने वाले पानी?
नहीं।
नहीं बनी हुई, तो पानी कहाँ से आता है?
पानी समरसेबल से।
तो ये कॉलोनी वालों ने समर्सिबल लगवाया?
हाँ जी।
तो टाइम टू टाइम आता है या सारा दिन मिलता है?
नहीं, टाइम से टाइम होता है।
अच्छा, इस कॉलोनी के पास में मैं देख रहा हूँ कि बड़े बड़े पहाड़ बने हुए हैं जो कचरे के हैं, तो जब ज़्यादा धूप हो या तेज़ जो हवाएं चलती हैं, आंधी चलती हैं, तो कूड़े से बदबू वगैरह कुछ आती है?
नहीं जी, उतना नहीं आती, उधर साइड से निकल जाता है, इधर नहीं आती उतना।
वैसे जो आगे आगे घर हैं उनको ये समस्या है?
अब उधर आगे वाले को तो पता नहीं हमें।
तो इससे तो बीमारी भी काफ़ी फैलती होगी बारिश में।
नहीं, उतना नहीं होता, होता है आगे में, उधर जो सामने पड़ता है ना पास में, उधर पड़ता है ज़्यादा।
ਸੋ ਗੱਲਬਾਤ ਕਰਦੇ ਹਾਂ ਕੁਝ ਹੋਰ ਲੋਕਾਂ ਦੇ ਨਾਲ, ਜਾਣਦੇ ਹਾਂ ਉਹਨਾਂ ਦੀਆਂ ਸਮੱਸਿਆਵਾਂ ਕੀ ਨੇ, ਕਿਉਂਕਿ ਜ਼ਿਆਦਾਤਰ ਤਾਂ ਗਲੀਆਂ ਨੂੰ ਲੈ ਕੇ ਇੱਥੇ ਲੋਕ ਪਰੇਸ਼ਾਨ ਨੇ ਕਿ ਉਹਨਾਂ ਨਾਲ ਦੀਆਂ ਗਲੀਆਂ ਨੇ ਜਿਹੜੀਆਂ ਕੱਚੀਆਂ ਨੇ ਔਰ ਲੋਕ ਇੱਥੇ ਪਰੇਸ਼ਾਨ ਨੇ ਗਲੀਆਂ ਨੂੰ ਲੈ ਕੇ। ਸੀਵਰੇਜ ਦੀ ਜਿਹੜੀ ਹੈਗੀ ਆ ਸਮੱਸਿਆ ਇੱਥੇ ਹੈਗੀ ਆ, ਕਿਉਂਕਿ ਸੀਵਰੇਜ ਦੀ ਸੁਵਿਧਾ ਇਸ ਕਲੋਨੀ ਦੇ ਵਿੱਚ ਨਹੀਂ ਹੈ। ਸੀਵਰੇਜ ਨੂੰ ਲੈ ਕੇ ਵੀ ਲੋਕ ਪਰੇਸ਼ਾਨ ਨੇ। ਖੈਰ, ਇੱਥੇ ਲੋਕ ਗੱਲਬਾਤ ਸਾਡੇ ਨਾਲ ਹਜੇ ਨਹੀਂ ਕਰਨਾ ਚਾਹੁੰਦੇ ਕਿਉਂਕਿ ਲੋਕ ਥੋੜ੍ਹਾ ਜਿਹਾ ਸ਼ਰਮਾ ਵੀ ਰਹੇ ਨੇ। ਚੱਲਦੇ ਹਾਂ ਗਲੀਆਂ ਦੇ ਵਿੱਚ ਤੇ ਜਾਣਦੇ ਹਾਂ ਲੋਕਾਂ ਦੀਆਂ ਸਮੱਸਿਆਵਾਂ। ਅੰਦਰ ਚੱਲਦੇ ਹਾਂ ਗਲੀਆਂ ਦੇ ਵਿੱਚ ਤੇ ਉਹਨਾਂ ਗਲੀਆਂ ਦਾ ਹਾਲ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਦਾ ਗਲੀਆਂ ਦਾ ਹਾਲ ਕੀ ਹੈ। ਸੋ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਇਸ ਕਲੋਨੀ ਦੇ ਅੰਦਰ। ਕਹਿਣ ਨੂੰ ਇਹ ਕਲੋਨੀ ਹੈ ਸੰਧੂ ਕਲੋਨੀ ਦੇ ਨਾਮ ਤੋਂ, ਲੇਕਿਨ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਤੁਸੀਂ, ਇਹ ਜਿਹੜੀ ਪਾਈਪਲਾਈਨ ਪਾਈ ਹੋਈ ਹੈ ਸੀਵਰੇਜ ਦੀ ਗੰਦਗੀ ਵਾਲੀ ਟੈਂਪਰੇਰੀ ਤੌਰ ਤੇ, ਇਹ ਉਸ ਦੀਆਂ ਤਸਵੀਰਾਂ ਨੇ ਕਿ ਕਿੱਦਾਂ ਪਾਣੀ ਜਿਹੜਾ ਨਿਕਲ ਰਿਹਾ ਤੇ ਪੂਰੇ ਪਲਾਟ ਦੇ ਵਿੱਚ ਇਹ ਪਾਣੀ ਹੈ ਜਿਹੜਾ ਫੈਲ ਚੁੱਕਿਆ। ਕਿੰਨੀਆਂ ਹੀ ਗੰਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਪਏ ਹਾਂ ਕਿ ਇੱਥੇ ਰਹਿਣ ਵਾਲੇ ਲੋਕਾਂ ਦਾ ਕੀ ਹਾਲ ਹੋਏਗਾ। ਸਾਫ਼ ਤੌਰ ਤੇ ਇਹ ਕਿਹਾ ਜਾ ਸਕਦਾ ਕਿ ਇੱਦਾਂ ਦੇ ਮਾਹੌਲ ਦੇ ਵਿੱਚ, ਜਿੱਦਾਂ ਹੁਣ ਗਰਮੀ ਦੇ ਵਿੱਚ ਮੱਛਰ ਵੀ ਬਹੁਤ ਹੈ, ਡੇਂਗੂ ਕਰਕੇ ਮੱਛਰ ਤੋਂ ਕਹਿੰਦੇ ਆ ਕਿ ਦੂਰ ਰਿਹਾ ਜਾਵੇ, ਲੇਕਿਨ ਇੱਥੇ ਮੱਛਰ ਦਾ ਭੰਡਾਰ ਹੋਏਗਾ ਮੈਂ ਸਮਝਦਾ। ਔਰ ਇੰਨਾ ਗੰਦਾ ਜਿਹੜਾ ਹੈਗਾ ਮਾਹੌਲ ਇੱਥੇ ਬਣਿਆ। ਲੋਕ ਵੀ ਇੱਥੇ ਬੈਠੇ ਨੇ, ਆਸ-ਪਾਸ ਘਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। भैया, क्या क्या समस्या है यहाँ पर आपको?
यहाँ पे मच्छर बहुत लगते हैं, कीचड़ बहुत है, रात में मच्छर बहुत लगते हैं इसके।
मच्छर तो ये फिर डेंगू का कारण भी बन सकता है मच्छर।
हाँ जी, बन सकते हैं।
कितना मच्छर है यहाँ पे?
बहुत मच्छर लगते हैं यहाँ पे जी कचरे के कारण।
अच्छा, यहाँ पे सीवरेज नहीं है?
सीवरेज नहीं है, सीवरेज है लेकिन ख़राब हो गए हैं।
मतलब वो टेम्परेरी तौर पे कॉलोनी वालों ने पाइपलाइन पाई है।
हाँ जी।
वो तो खराब है सारी, ये सारा प्लॉट भरा पड़ा है पानी से।
हाँ जी, भरा पड़ा है ये तो।
और जब आपने लिया था जगह तो क्या बोल रहा कॉलोनी वालों ने कि ये गलियां पक्की बनेंगी?
हाँ जी, ये कहा था इन्होंने।
कहा था?
हाँ जी।
तो अभी तक पक्की नहीं बनी?
अभी तक नहीं बनी थी सर।
कितने साल हो गए आपको?
हो गए 3-4 साल।
3-4 साल हो गए, अभी तक पक्की नहीं बनी। कॉलोनी वालों से बात की कि सड़कें आपने गलियां पक्की नहीं करी?
उन्होंने जी बात की थी, वो कहते थे पता नहीं उनको कह रहे बनेगी बनेगी, नहीं बनी अभी तक।
और किस तरह की समस्या आपको आ रही है? जैसे यहाँ पे साइड में कूड़े के ढेर भी हैं, तो हवाओं के साथ उस गंदगी की स्मेल भी आती है?
हाँ जी, आती है।
उससे तो बीमारी का खतरा भी बना हुआ है।
हाँ जी, बहुत बना हुआ है।
तो जब आपने प्लाट लिया ये चीज़ देखी नहीं थी आपने?
देखी थी सर।
या सस्ता मिल गया था आपको?
सस्ता नहीं मिला था, ठीक ठाक था।
ਕਲੋਨੀ ਵਾਲੇ ਨੇ
मिला है, 8,500 रुपया गज मिला है। हाँ, कौन सस्ता मिला है।
तो फिर आपको ये सुविधा क्यों नहीं मिल रही, ना गलियों की ना सीवरेज?
अभी नहीं यहाँ का प्रधान है, ना यहाँ कुछ है, तो गली ऐसा हम लोग ले लिए, हम लोग चलो बन जाएगा, कोई होगा।
कॉलोनी वाले अभी कुछ नहीं कर रहे?
कुछ नहीं कर रहे हैं अभी। अभी तो ऐसे गंद मचा है सारी।
आपके तो घर के सामने प्लॉट सारा।
हाँ, सारे घर के ऊपर मच्छर लगते हैं, बच्चे भी उठना बैठना सब कुछ यही है।
क्या कहना चाहोगे अगर कॉलोनी वालों को?
अब हम क्या कहें, पूरा गली कहेंगे तभी ना होगा, हमारे कहने से हो जाएगा?
क्या चाहते हो, क्या होना चाहिए?
अब वो अंकल बैठे हैं, उससे पूछिए क्या।
ਸੋ ਲੋਕ ਇੱਥੇ ਥੋੜਾ ਜਿਹਾ ਸ਼ਰਮਾ ਵੀ ਰਹੇ ਨੇ ਕਿ ਇੱਥੇ ਇਹਨਾਂ ਦਾ ਇਹ ਕਹਿਣਾ ਕਿ ਬਿਲਕੁਲ ਸਾਹਮਣੇ ਪਲਾਟ ਹੈ, ਪਲਾਟ ਦੇ ਵਿੱਚ ਸੀਵਰੇਜ ਦਾ ਜਿਹੜਾ ਗੰਦਾ ਪਾਣੀ ਹੈ, ਓਵਰਫਲੋ ਜਿਹੜਾ ਹੈ ਹੋਇਆ ਹੋਇਆ, ਉਹ ਸਾਰਾ ਪਲਾਟ ਇੱਥੇ ਭਰਿਆ ਹੋਇਆ ਹੈ। ਔਰ ਜਿਸ ਤਰ੍ਹਾਂ ਮੁੰਡੇ ਨੇ ਦੱਸਿਆ ਕਿ ਮੱਛਰ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਹੈ, ਪਿੱਛੇ ਗੰਦ ਹੈ, ਉੱਥੋਂ ਬੜੀ ਸਮੈਲ ਜਿਹੜੀ ਆਉਂਦੀ ਹੈਗੀ, ਕਿਤੇ ਨਾ ਕਿਤੇ ਇੱਧਰੋਂ ਵੀ ਬਿਮਾਰੀ, ਉੱਧਰੋਂ ਵੀ ਬਿਮਾਰੀ। ਔਰ ਜਦੋਂ 8,500 ਰੇਟ ਤੇ ਇਹਨਾਂ ਨੇ ਇਹ ਜਗ੍ਹਾ ਖਰੀਦੀ ਤਾਂ ਇਹਨਾਂ ਨੂੰ ਕਿਹਾ ਗਿਆ ਸੀ ਇਹ ਗਲੀਆਂ ਜਿਹੜੀਆਂ ਪੱਕੀਆਂ ਕਰਕੇ ਦੇਵਾਂਗੇ, ਲੇਕਿਨ ਇਹ ਗਲੀਆਂ ਦੀ ਹਾਲਤ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਗਲੀਆਂ ਦੇ ਵਿੱਚ ਟੋਏ ਜਿਹੜੇ ਪਏ ਹੋਏ ਨੇ, ਗਲੀਆਂ ਕੱਚੀਆਂ ਨੇ ਔਰ ਬਾਰਿਸ਼ ਦੇ ਮਾਹੌਲ ਦੇ ਵਿੱਚ ਇੱਥੇ ਕੀ ਕੁਝ ਹੋ ਜਾਂਦਾ ਹੋਣਾ ਤੁਸੀਂ ਸਮਝ ਸਕਦੇ ਹੋ ਕਿ ਇੱਕ ਪਾਸੇ ਸੀਵਰੇਜ ਦਾ ਪਾਣੀ, ਦੂਸਰੇ ਪਾਸੇ ਕੱਚੀਆਂ ਗਲੀਆਂ ਦੇ ਵਿੱਚ ਬਾਰਿਸ਼ ਦਾ ਪਾਣੀ ਔਰ ਇੱਥੇ ਚਿੱਕੜ ਆ ਜਿਹੜਾ ਹੋ ਜਾਂਦਾ ਹੋਣਾ। ਔਰ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਬਿਮਾਰੀ ਦਾ ਘਰ ਆ ਜਿਹੜਾ ਇੱਥੇ ਬਣਿਆ ਹੋਇਆ ਹੈ। ਔਰ ਇੱਕ ਤਸਵੀਰ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ ਕਿ ਰਿਹਾਇਸ਼ੀ ਕਲੋਨੀ ਦੇ ਵਿੱਚ ਕਿਸ ਤਰ੍ਹਾਂ ਕੰਮ ਹੈ ਜਿਹੜਾ ਕਮਰਸ਼ੀਅਲ ਤੌਰ ਤੇ ਜਿਹੜਾ ਚੱਲਦਾ ਪਿਆ ਹੈ। ਇਹ ਵੀ ਇੱਕ ਗੰਦਗੀ ਦਾ ਘਰ ਹੈ, ਇਸ ਦੇ ਵਿੱਚ ਵੀ ਮੱਛਰ ਜਾਂ ਹੋਰ ਜੀਵ ਜੰਤੂ ਜਿਹੜੇ ਜਮ੍ਹਾਂ ਹੁੰਦੇ ਨੇ। ਖੈਰ, ਇਸ ਤਰ੍ਹਾਂ ਦਾ ਕੰਮ ਇਸ ਕਲੋਨੀ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਿਹੜਾ ਚੱਲ ਰਿਹਾ। ਸੋ ਇੱਕ ਤਸਵੀਰ ਸੰਧੂ ਕਲੋਨੀ ਦੀ ਤੁਹਾਨੂੰ ਇਹ ਵੀ ਦਿਖਾਉਂਦੇ ਆ ਕਿ ਇੱਥੇ ਕਮਰਸ਼ੀਅਲ ਕੰਮ ਆ ਜਿਹੜਾ ਚੱਲ ਰਿਹਾ ਔਰ ਸਾਰੇ ਪਾਸੇ ਇਹ ਲੀਰਾਂ ਦੇ ਬੋਰੇ ਨੇ ਜਿਹੜੇ ਭਰ ਭਰ ਕੇ ਰੱਖੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨਾ ਕਚਰਾ ਜਿਹੜਾ ਫੈਲਿਆ ਹੋਇਆ ਔਰ ਕਿਸ ਤਰ੍ਹਾਂ ਬੋਰੇ ਇੱਥੇ ਪਏ ਨੇ। ਇਸ ਪਲਾਟ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਇਸ ਪਲਾਟ ਦੇ ਵਿੱਚ ਕੀ ਕੁਛ ਹੈ ਜਿਹੜਾ ਇੱਥੇ ਪਿਆ। ਨਿਰਾ ਪੂਰਾ ਇਹ ਕਹਿ ਸਕਦੇ ਹਾਂ ਕਿ ਬਿਮਾਰੀ ਦਾ ਘਰ ਹੈ, ਖਾਸ ਤੌਰ ਤੇ ਉਸ ਵੇਲੇ ਜਿਸ ਟਾਈਮ ਬਾਰਿਸ਼ਾਂ ਜਦੋਂ ਪੈਂਦੀਆਂ ਨੇ ਤੇ ਉਸ ਟਾਈਮ ਦੇ ਉੱਤੇ ਮੈਂ ਸਮਝਦਾ ਕਿ ਇੱਥੇ ਬਹੁਤ ਹੀ ਜੀਵ ਜੰਤੂ ਜਾਂ ਮੱਛਰ ਆ ਜਿਹੜਾ ਪੈਦਾ ਹੁੰਦਾ, ਜੋ ਬਿਮਾਰੀਆਂ ਦਾ ਘਰ ਹੈ। ਇੱਕ ਰਿਹਾਇਸ਼ੀ ਕਲੋਨੀ ਦੇ ਵਿੱਚ ਕਮਰਸ਼ੀਅਲ ਕੰਮ ਹੋਣਾ, ਮੈਂ ਸਮਝਦਾ ਕਿ ਇਹ ਵੀ ਇੱਕ ਸਵਾਲ ਖੜਾ ਹੁੰਦਾ ਕਿ ਇਹ ਇਜਾਜ਼ਤ ਇਹਨਾਂ ਨੂੰ ਕਿਸ ਨੇ ਦਿੱਤੀ ਹੈ। ਤੇ ਦੂਸਰੀ ਗੱਲ, ਇਸ ਇਲਾਕੇ ਦੇ ਵਿੱਚ ਇਹਨਾਂ ਬੋਰਿਆਂ ਦੇ ਉੱਤੇ ਜਾਂ ਕਹਿ ਸਕਦੇ ਹਾਂ ਕਿ ਇਹਨਾਂ ਫੈਕਟਰੀਆਂ ਦੇ ਵਿੱਚ ਇੱਕ ਵਾਰ ਅੱਗ ਵੀ ਹੈ ਜਿਹੜੀ ਲੱਗ ਚੁੱਕੀ ਹੈ। ਅੱਗ ਦੇ ਨਾਲ ਕਾਫੀ ਨੁਕਸਾਨ ਵੀ ਜਿਹੜਾ ਇੱਥੇ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਜਦੋਂ ਇੱਥੇ ਅਜਿਹਾ ਕੁਝ ਹੁੰਦਾ ਹੈ, ਇੰਨੀ ਗਰਮੀ, ਜਿੱਥੇ 45 ਡਿਗਰੀ ਦੀ ਗਰਮੀ ਜਿਹੜੀ ਪੈ ਰਹੀ ਹੈ ਤੇ ਇੱਦਾਂ ਦੇ ਬੋਰੇ ਪਏ ਨੇ, ਖੁਦਾ ਨਾ ਖਾਸਤਾ ਕਿ ਅਗਰ ਕਿਸੇ ਨੇ ਬੀੜੀ ਸਿਗਰਟ ਜਾਂ ਕਿਸੇ ਨੇ ਸ਼ਰਾਰਤ ਨਾਲ ਕੁਛ ਕੂੜਾ ਜਲਾਉਣ ਦੀ ਕੋਸ਼ਿਸ਼ ਕੀਤੀ ਤਾਂ ਅਗਰ ਇਹਨਾਂ ਨੂੰ ਅੱਗ ਲੱਗ ਜਾਂਦੀ ਹੈ ਤੇ ਫਿਰ ਇਹ ਪ੍ਰਸ਼ਾਸਨ ਨੂੰ ਕੋਸਣਗੇ ਕਿ ਪ੍ਰਸ਼ਾਸਨ ਨੇ ਸਾਡੇ ਲਈ ਕੀ ਕੀਤਾ ਹੈ। ਐਡੀ ਦੂਰ ਲੁਧਿਆਣੇ ਦੇ ਬਿਲਕੁਲ ਐਂਡ ਦੇ ਵਿੱਚ ਇਹ ਤਸਵੀਰਾਂ ਇਹੋ ਜਿਹੀਆਂ, ਆਹ ਦੇਖੋ ਤੁਸੀਂ ਇਸ ਪਲਾਟ ਦੀ ਹਾਲਤ ਆ ਕੀ ਆ ਜਿਹੜੀ ਬਣੀ ਹੋਈ ਹੈ ਕਿ ਇਸ ਪਲਾਟ ਦੇ ਵਿੱਚ ਕੀ ਕੁਛ ਆ ਜਿਹੜਾ ਇੱਥੇ ਪਿਆ ਹੈ।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਰਿਹਾਇਸ਼ੀ ਕਲੋਨੀ ਦੀਆਂ ਤਸਵੀਰਾਂ ਨੇ, ਜਿੱਥੇ ਇਹ ਕਮਰਸ਼ੀਅਲ ਕੰਮ ਆ ਜਿਹੜਾ ਹੋ ਰਿਹਾ। ਇਹ ਵੀ ਇੱਕ ਸਵਾਲ ਖੜਾ ਹੁੰਦਾ ਕਿ ਇਹਨਾਂ ਨੂੰ ਇਹ ਕੰਮ ਕਰਨ ਦੀ ਇਜਾਜ਼ਤ ਆ ਜਿਹੜੀ ਕਿਹਨੇ ਦਿੱਤੀ ਹੈ। ਇੱਕ ਫੈਕਟਰੀ ਇਹ ਤੁਸੀਂ ਦੇਖ ਰਹੇ ਹੋ ਤੇ ਇੱਕ ਫੈਕਟਰੀ ਤੁਸੀਂ ਇਹ ਦੇਖ ਰਹੇ ਹੋ, ਬੰਦੇ ਅੰਦਰ ਕੰਮ ਕਰ ਰਹੇ ਨੇ ਔਰ ਲੀਰਾਂ ਦੇ ਬੋਰੇ ਜਿਹੜੇ ਭਰ ਕੇ ਜਿਹੜੇ ਬਾਹਰ ਰੱਖੇ ਹੋਏ ਨੇ। ਇਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ। ਸੰਧੂ ਕਲੋਨੀ ਦੇ ਵਿੱਚ ਅਜਿਹੇ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ ਬੋਰੇ ਜਿਹੜੇ ਪਏ ਹੈਗੇ ਨੇ ਔਰ ਸਾਰੇ ਪਾਸੇ ਹੀ ਗੰਦਗੀ ਗੰਦਗੀ ਜਿਹੜੀ ਫੈਲੀ ਹੋਈ ਹੈ, ਕੱਚੀਆਂ ਗਲੀਆਂ ਨੇ। ਤੇ ਇਸ ਪਲਾਟ ਦਾ ਹਾਲ ਦੇਖੋ ਤੁਸੀਂ, ਇਸ ਪਲਾਟ ਦੇ ਵਿੱਚ ਕੀ ਕੁਛ ਜਿਹੜਾ ਹੈਗਾ ਪਿਆ ਹੋਇਆ ਹੈ। ਕੰਮ ਕਰਦੇ ਨੇ, ਠੀਕ ਹੈ, ਤੁਸੀਂ ਕੰਮ ਕਰੋ, ਲੇਕਿਨ ਅਜਿਹਾ ਸਮਾਨ ਆ, ਵੇਸਟੇਜ ਆ, ਤੇ ਉਸ ਵਾਸਤੇ ਵੀ ਤੁਹਾਨੂੰ ਕੋਈ ਬੈਕੇਜ ਪਲਾਨ ਆ ਜਿਹੜਾ ਤੁਹਾਨੂੰ ਰੱਖਣਾ ਚਾਹੀਦਾ। ਲੇਕਿਨ ਇਸ ਤਰ੍ਹਾਂ ਓਪਨ ਦੇ ਵਿੱਚ ਤੁਸੀਂ ਇਹ ਸਮਾਨ ਜਿਹੜਾ ਰੱਖਿਆ ਹੋਇਆ, ਖਾਸ ਤੌਰ ਤੇ ਲੀਰਾਂ ਨੇ, ਲੀਰਾਂ ਦੇ ਬੋਰੇ ਭਰੇ ਹੋਏ ਨੇ, ਕਿਤੇ ਨਾ ਕਿਤੇ ਇੱਕ ਵੱਡਾ ਹਾਦਸੇ ਦਾ ਕਾਰਨ ਵੀ ਹੈ ਜਿਹੜਾ ਬਣ ਸਕਦਾ ਹੈ। ਰਿਹਾਇਸ਼ੀ ਕਲੋਨੀ ਦੇ ਵਿੱਚ ਕਮਰਸ਼ੀਅਲ ਕੰਮ ਹੋਣਾ, ਇਹ ਵੀ ਇੱਕ ਸਵਾਲ ਹੈ ਜਿਹੜਾ ਖੜਾ ਹੁੰਦਾ ਹੈ। ਸੋ ਇੱਕ ਸੱਜਣ ਇੱਥੇ ਬੈਠੇ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਕੀ ਕੀ ਸਮੱਸਿਆਵਾਂ ਨੇ ਇੱਥੇ ਤੁਹਾਨੂੰ?
ਇੱਥੇ ਸੀਵਰੇਜ ਦਾ ਸਮੱਸਿਆ ਹੈਗਾ, पानी का समस्या है, लाइट चली जाती है तो 6-6 8-8 घंटे नहीं आती है, 12-12 घंटे नहीं आती है।
तो लोग तो यहाँ पे जो रह रहे हैं, लोग तो कह रहे हैं कि पानी की कोई समस्या नहीं है, हमको टाइम पे पानी आता है, जो कॉलोनी वाले हैं पंप लगाया उन्होंने।
पंप लगाया तो जाकर उधर पूछ लीजिए, कई लोगों के यहाँ लगा हुआ है, पानी टाइम पे आता होता नहीं है।
तो फिर पानी का लोगों ने अपने पे बोर करवाया?
हाँ, बोर कराए हैं सर, तो बोर कराए हैं। हाँ।
आपको कितनी देर हो गई यहाँ पे रहते?
मुझे यहाँ रहते हुए 7 साल हो गया।
कि क्या रेट लिया था आपने?
हमने लिया था उस वक्त लिया था 6500 पर।
जब आपने लिया था उस टाइम पे कॉलोनाइजर कॉलोनी वाले जो हैं उन्होंने क्या क्या बोला?
वो तो सब यही बोले थे, रोड बनवा कर देंगे, लाइट पानी सब करके देंगे। हाँ।
तो क्या मिला?
अब यही रोड है आपको सामने, ये देख लीजिए रोड।
तो पानी की समस्या जो है, फिर पीने वाला पानी कहाँ से लाते
अब हम तो बोर कराए हैं जी। हाँ, हम बोर कराए हैं।
हैं?
अक्सर लोग जब तंग होते हैं, सभी लोग बारी बारी से बोर ही करा चुके हैं अक्सर करके। हाँ।
सभी लोगों ने कराया?
हाँ, अक्सर करके सभी करा चुके हैं। जो छोटे छोटे 25-50 गज वाले हैं, वो लोग के पास नहीं बोर है जी। हाँ।
ਸੋ ਸੀਵਰੇਜ ਦੀ ਸਮੱਸਿਆ ਵੀ ਹੈ ਨਾ?
हाँ, सीवरेज से बहुत समस्या है, देख लीजिए आप।
सीवरेज का क्या हल किया?
सीवरेज का वही मामूली सा हल है कि मतलब जब रुक जाता है तो बहने लगता है। सब सीवरेज का पानी से ही हुआ है सब टोया।
ये सारा सीवरेज के पानी से?
हाँ, सारा सीवरेज के पानी से टोया हुआ। 2-2 हजार रुपये हम लोग देकर तो फिर सीवरेज साफ कराए हैं।
वो भी खुद से 2000 दिए?
हाँ, जेब से दिए हैं। वहाँ से लेकर और वहाँ नुक्कड़ तक जितने घर हैं, सब हर घर पीछे 2-2 हजार रुपए दिए हैं।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੇ ਇੱਕ 7 ਸਾਲ ਹੋ ਗਏ ਇਹਨਾਂ ਨੂੰ ਰਹਿੰਦਿਆਂ ਨੂੰ। ਇਹਨਾਂ ਨੂੰ ਕਿਹਾ ਗਿਆ ਸੀ ਗਲੀਆਂ ਪੱਕੀਆਂ ਜਿਹੜੀਆਂ ਬਣਾ ਕੇ ਦੇਵਾਂਗੇ, ਨਹੀਂ ਬਣੀਆਂ ਹਾਲੇ ਤੱਕ। ਔਰ ਸੀਵਰੇਜ ਦੀ ਜਿਹੜੀ ਸਮੱਸਿਆ ਹੈ ਉਹ ਤਾਂ ਹੈ ਹੀ। ਇੱਥੇ ਜਿਹੜਾ ਗਿੱਲਾਪਨ, ਜਿਹੜਾ ਚਿੱਕੜ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਦੱਸ ਰਿਹਾ ਕਿ ਸੀਵਰੇਜ ਦੇ ਪਾਣੀ ਦੇ ਨਾਲ ਹੀ ਹੋਇਆ ਹੈ ਔਰ ਇਹਨਾਂ ਨੇ ਜੇਬ ਚੋਂ ਪੈਸੇ ਲਗਾ ਕੇ ਫਿਰ ਉਸਦੀ ਸਫਾਈ ਹੈ ਜਿਹੜੀ ਕਰਵਾਈ ਹੈ। ਰਹੀ ਗੱਲ ਪੀਣ ਵਾਲੇ ਪਾਣੀ ਦੀ, ਤਾਂ ਪੀਣ ਵਾਲਾ ਪਾਣੀ ਹੈ ਜਿਹੜਾ ਇਹਨਾਂ ਨੇ ਦੱਸਿਆ ਕਿ ਤਕਰੀਬਨ ਹਰ ਘਰ ਨੇ ਬੋਰ ਆ ਜਿਹੜੇ ਆਪਣੇ ਆਪਣੇ ਕਰਵਾਏ ਹੋਏ ਨੇ। ਇਹਨਾਂ ਨੇ ਆਪਣਾ ਬੋਰ ਵੀ ਖੁਦ ਜਿਹੜਾ ਕਰਵਾਇਆ ਹੈਗਾ। ਕਿਤੇ ਨਾ ਕਿਤੇ ਕਲੋਨੀ ਦੀਆਂ ਜਿਹੜੀਆਂ ਸੁਵਿਧਾਵਾਂ ਦੇਣੀਆਂ ਚਾਹੀਦੀਆਂ ਕੋਲੋਨਾਈਜ਼ਰ ਨੂੰ, ਉਹ ਇੱਥੇ ਬਿਲਕੁਲ ਹੀ ਨਹੀਂ ਹੈ। ਇਹ ਕਹਿ ਸਕਦੇ ਹਾਂ ਕਿ ਕਲੋਨੀ ਦੇ ਨਾਮ ਦੇ ਉੱਤੇ ਇਹ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਕੋਲੋਨਾਈਜ਼ਰ ਵੱਲੋਂ ਠੱਗਿਆ ਗਿਆ ਔਰ ਕਿਤੇ ਨਾ ਕਿਤੇ ਐਡੇ ਜ਼ਿਆਦਾ ਰੇਟ ਲੈ ਕੇ ਪਲਾਟ ਆ ਜਿਹੜੇ ਵੇਚੇ ਗਏ ਨੇ। ਉਸ ਤੋਂ ਬਾਅਦ ਸਾਰਾ ਕੰਮ ਆ ਇਹਨਾਂ ਦੇ ਮੋਢਿਆਂ ਤੇ ਆ ਕੇ ਡਿੱਗ ਗਿਆ, ਚਾਹੇ ਉਹ ਸੀਵਰੇਜ ਦਾ ਹੋਵੇ, ਚਾਹੇ ਪੀਣ ਵਾਲੇ ਪਾਣੀ ਦਾ ਹੋਵੇ ਜਾਂ ਗਲੀਆਂ ਦਾ ਹੋਵੇ। ਗਲੀਆਂ ਤਾਂ ਤੁਸੀਂ ਦੇਖ ਸਕਦੇ ਹੋ ਹਾਲ ਕੀ ਇੱਥੇ ਬਾਰਿਸ਼ਾਂ ਦੇ ਵਿੱਚ ਕੀ ਹਾਲ ਹੁੰਦਾ ਹੋਏਗਾ। ਇੱਕ ਪਾਸੇ ਪਹਾੜ ਨੇ ਜਿਹੜੇ ਕਚਰੇ ਦੇ, ਉਸ ਦੀ ਵੀ ਸਮੱਸਿਆ, ਦੂਸਰਾ ਸੀਵਰੇਜ ਦੇ ਪਾਣੀ ਦੀ ਸਮੱਸਿਆ, ਮੱਛਰ ਦੀ ਸਮੱਸਿਆ, ਬਿਮਾਰੀਆਂ ਜਾਂ ਫਿਰ ਕਮਰਸ਼ੀਅਲ ਕੰਮ ਆ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਹੋ ਰਿਹਾ। ਕਿਤੇ ਨਾ ਕਿਤੇ ਸਵਾਲ ਖੜਾ ਹੁੰਦਾ, ਕੁਐਸਚਨ ਮਾਰਕ ਖੜਾ ਹੁੰਦਾ ਕੋਲੋਨਾਈਜ਼ਰ ਦੇ ਉੱਤੇ ਵੀ ਕਿ ਉਹਨਾਂ ਵੱਲੋਂ ਜਿਹੜਾ ਇਹ ਜਿਹੜਾ ਕਲੋਨੀ ਜਿਹੜੀ ਕੱਟੀ ਗਈ ਹੈ, ਭੋਲੇ ਭਾਲੇ ਲੋਕਾਂ ਨੂੰ ਇੰਨੇ ਇੰਨੇ ਪੈਸੇ ਜਿਹੜੇ ਲੈ ਕੇ ਪਲਾਟ ਵੇਚੇ ਗਏ ਨੇ, ਕਿਤੇ ਨਾ ਕਿਤੇ ਇਹ ਇਹਨਾਂ ਲੋਕਾਂ ਨੂੰ ਕੋਲੋਨਾਈਜ਼ਰ ਵੱਲੋਂ ਠੱਗਿਆ ਗਿਆ ਹੈ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਉਹਨਾਂ ਤੋਂ ਲਵਾਂਗੇ। ਉਸ ਤੋਂ ਬਾਅਦ ਗਲਾਡਾ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਕਲੋਨੀ ਨੂੰ ਮਨਜ਼ੂਰੀ ਕਿਵੇਂ ਮਿਲ ਗਈ, ਕਿਉਂਕਿ ਨਾ ਤਾਂ ਕਲੋਨੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਪਾਰਕ ਹੈ ਔਰ ਨਾ ਹੀ ਇੱਥੇ ਕੋਈ ਧਾਰਮਿਕ ਜਿਹੜੀ ਜਗ੍ਹਾ ਹੈ ਜਿਹੜੀ ਉਸ ਦੇ ਲਈ ਜਿਹੜੀ ਜਗ੍ਹਾ ਜਿਹੜੀ ਛੱਡੀ ਹੋਈ ਹੈ ਕਿ ਧਾਰਮਿਕ ਸਥਾਨ ਹੈ ਜਿਹੜਾ ਹੋਣਾ ਬਹੁਤ ਜ਼ਰੂਰੀ ਹੁੰਦਾ, ਜੋ ਕਿ ਗਲਾਡਾ ਦੀਆਂ ਗਾਈਡਲਾਈਨਸ ਕਹਿੰਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਇੱਥੇ ਕੁਝ ਵੀ ਨਹੀਂ ਹੈਗਾ, ਸੜਕਾਂ ਤੱਕ ਨਹੀਂ ਹੈਗੀਆਂ। ਗੱਲਬਾਤ ਕਰਾਂਗੇ ਗਲਾਡਾ ਅਧਿਕਾਰੀਆਂ ਦੇ ਨਾਲ ਔਰ ਕੋਲੋਨਾਈਜ਼ਰ ਦੇ ਨਾਲ।
ਹਾਂਜੀ ਹਾਂਜੀ।
ਸਰ ਨਮਸਕਾਰ ਜੀ, ਵਿਸ਼ਾਲ ਸ਼ਾਰਦਾ ਬੋਲ ਰਿਹਾ ਜੀ prime uday ਚੈਨਲ ਤੋਂ। ਹੈਲੋ।
ਹੈਲੋ।
ਸਰ, ਪੱਤਰਕਾਰ ਵਿਸ਼ਾਲ ਬੋਲ ਰਿਹਾ ਜੀ prime uday ਚੈਨਲ ਤੋਂ।
ਹਾਂਜੀ ਹਾਂਜੀ, ਨਮਸਕਾਰ ਜੀ।
ਨਮਸਕਾਰ ਸਰ, ਠੀਕ ਹੋ ਜੀ?
ਵਧੀਆ ਵਧੀਆ।
ਸਰ, ਇੱਕ ਨਾ ਟਿੱਬਾ ਰੋਡ ਦੇ ਉੱਤੇ ਬਿਲਕੁਲ ਐਂਡ ਤੇ ਆਪਾਂ ਜਦੋਂ ਜਾਂਦੇ ਹਾਂ, ਜਿੱਥੇ ਉਹ ਗੰਦਗੀ ਦੇ ਢੇਰ 'ਚ ਲੱਗੇ ਹੋਏ ਨੇ, ਉਹਦੇ ਖੱਬੇ ਹੱਥ ਨਾਲ ਸਰ ਇੱਕ ਸੰਧੂ ਕਲੋਨੀ ਹੈ ਜੀ।
ਹਾਂਜੀ। ਅੱਛਾ ਜੀ।
ਉਹ ਨਾਮ ਤਾਂ ਸੰਧੂ ਕਲੋਨੀ ਰੱਖਿਆ ਹੋਇਆ ਉਹਨਾਂ ਨੇ, ਬਟ ਅੰਦਰ ਜਿਵੇਂ ਬਸਤੀਆਂ ਵਾਲਾ ਕੰਮ ਹੁੰਦਾ, ਟੁੱਟੀਆਂ ਸੜਕਾਂ, ਲੋਕ ਇੰਨੇ ਪਰੇਸ਼ਾਨ ਨੇ, ਪੀਣ ਨੂੰ ਪਾਣੀ ਨਹੀਂ, ਲੋਕਾਂ ਨੇ ਆਪਣਾ ਆਪਣਾ ਸਮਰਸੀਬਲ ਲਗਾਇਆ ਹੋਇਆ ਜੀ।
ਅੱਛਾ।
ਤੇ ਅੰਦਰ ਇਹ ਕਮਰਸ਼ੀਅਲ ਕੰਮ ਚੱਲ ਰਿਹਾ ਜੀ, ਕਿਤੇ ਫੈਕਟਰੀਆਂ ਬਣੀਆਂ, ਕਿਤੇ ਖੋਹ। ਇੱਕ ਵਾਰ ਅੱਗ ਵੀ ਲੱਗੀ ਸੀ ਉੱਥੇ ਤੇ ਇੱਕ ਮੱਝ ਜਾਂ ਕੱਟਾ ਵੀ ਸੜ ਕੇ ਉਹ 'ਚ ਰਾਖ ਹੋ ਗਿਆ ਸੀਗਾ ਜੀ। ਤੇ ਉਹ ਮਤਲਬ ਕਿ ਸਮਝ ਨਹੀਂ ਆ ਰਿਹਾ ਵੀ ਉਹ ਕਲੋਨੀ ਸਰ ਪਾਸ ਕਿਵੇਂ ਹੋ ਗਈ, ਮੈਂ ਤਾਂ ਹੈਰਾਨ ਆ ਜੀ।
ਮੈਂ ਜੀ ਪਤਾ ਕਰ ਲੈਣਾ ਜੀ।
ਜੀ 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 ਸਰ, ਕਿਉਂਕਿ ਨਾ ਉੱਥੇ ਬੜੇ ਲੋਕ ਬੜੇ ਪਰੇਸ਼ਾਨ ਹੈਗੇ ਨੇ ਜੀ ਅੰਦਰ ਜਿਹੜੇ ਰਹਿੰਦੇ ਨੇ।
ਮੈਂ ਦੱਸਾਂ ਕੀ ਇਹਦਾ ਦੱਸਾਂ ਕੀ ਗੱਲ ਆ ਜੀ, ਬੰਦੇ ਸਸਤਾ ਲੈ ਕੇ ਪਲਾਟ ਲੈ ਲੈਂਦੇ ਨੇ।
ਹਾਂਜੀ।
ਬਾਅਦ ਚ ਜਦੋਂ ਓਕੂਪੈਂਸੀ ਹੋ ਜਾਂਦੀ ਆ, ਫਿਰ ਬੰਦੇ ਜਦੋਂ ਉਹਨਾਂ ਨਾਲ ਇੱਜ਼ਤ ਹੁੰਦਾ ਵਾ, ਉਹ ਚਲੇ ਜਾਂਦਾ ਵਾ।
ਬਿਲਕੁਲ।
ਬੰਦੇ ਯਾਰ ਆਹ ਚੀਜ਼ਾਂ ਹੁੰਦੀਆਂ।
ਕਿਉਂਕਿ ਤਕਰੀਬਨ ਤੁਹਾਡੀ ਗੱਲ ਸਹੀ ਹੈ, ਤਕਰੀਬਨ ਉੱਥੇ 50-50 ਗਜ਼ ਦੇ ਜਿਵੇਂ ਲੇਬਰ ਤਬਕਾ ਜੇ ਲੋਕ ਹੁੰਦੇ ਨੇ।
ਨੂੰ ਵੀ ਕਹਿੰਦਾ ਜਿੱਥੇ ਉਹ 3000 ਰੁਪਏ ਲਾਣਾ ਉੱਥੇ ਬੰਦਾ ਆਂਦਾ ਯਾਰ ਚੱਕੋ ਯਾਰ 1.5 ਲੱਖ ਰੁਪਏ ਦਾ ਪਲਾਟ ਹੈਗਾ ਵਾ, ਲਈਏ ਬਣਾਈਏ।
ਜੀ। ਜੀ।
ਇਹ ਜੋ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਯਾਰ ਉਹ ਰੈਗੂਲਰ ਹੈ ਜਾਂ ਨਹੀਂ ਹੈ, ਥੋੜ੍ਹਾ ਜਿਹਾ ਉਹ।
ਬਿਲਕੁਲ, ਹਾਂ, ਕਿਉਂਕਿ ਰੇਟ ਵੀ ਸਰ 8000 ਪਲੱਸ ਗਜ ਦੇ ਹਿਸਾਬ ਨਾਲ ਰੇਟ ਮਤਲਬ ਕਿ ਲੋਕਾਂ ਨੇ ਉੱਥੇ ਪੇ ਕੀਤਾ ਹੋਇਆ ਜੀ।
ਚਲੋ ਮੈਂ ਫਿਰ ਵੀ ਮੈਂ ਇੱਕ ਵਾਰ ਨਾ ਚਲੋ ਉਹ ਵੀ ਆਪਾਂ ਕਹਿੰਦੇ ਹਾਂ 4 ਲੱਖ ਜਿਹੜਾ ਅੱਜ ਕੱਲ੍ਹ ਤਾਂ ਮਾਮੂਲੀ ਦੀ ਗੱਲ ਆ, 3-4 ਲੱਖ ਰੁਪਇਆ ਸਾਰੇ ਕੋਲ ਹੁੰਦਾ, ਲੈ ਲੈਂਦਾ ਬੰਦਾ, ਕਹਿੰਦਾ ਆਪਣਾ ਮਕਾਨ ਬਣਾਈਏ ਆਪਾਂ 3000 4000 ਰੁਪਏ ਦੇ।
ਜੀ, ਲੈ ਲੈਂਦਾ ਬੰਦਾ। ਜੀ ਜੀ ਜੀ।
ਮੈਂ ਕਿਹਾ ਫਿਰ ਵੀ ਇੱਕ ਵਾਰ ਮੈਂ ਚੈੱਕ ਕਰ ਲੈਣਾ ਕੀ ਕਰਾਉਣੀ ਆ।
ਪਲੀਜ਼ ਸਰ, ਪਲੀਜ਼.
ਹਾਂਜੀ ਹਾਂਜੀ, ਠੀਕ ਹੈ।
ਜੀ ਜੀ ਜੀ, Thank you sir. ਸੋ ਇਹ ਸਨ ਜ਼ੋਨਲ ਕਮਿਸ਼ਨਰ ਨੀਰਜ ਜੈਨ ਜੀ, ਜਿਨ੍ਹਾਂ ਨੂੰ ਸਾਰੀ ਹਕੀਕਤ ਆ ਜਿਹੜੀ ਉਸ ਕਲੋਨੀ ਬਾਰੇ ਦੱਸਿਆ ਕਿ ਪਹਿਲੀ ਗੱਲ ਤਾਂ ਇਹ ਕਿ ਅਸੀਂ ਹੈਰਾਨ ਹੈ ਕਿ ਇਹ ਕਲੋਨੀ ਨੂੰ ਕਲੋਨੀ ਦਾ ਨਾਮ ਕਿਵੇਂ ਮਿਲ ਗਿਆ, ਕਿਵੇਂ ਇਹ ਕਲੋਨੀ ਹੈ ਜਿਹੜੀ ਪਾਸ ਹੋ ਗਈ ਹੈ। ਅਗਰ ਪਾਸ ਹੋ ਗਈ ਹੈ ਤਾਂ, ਅਗਰ ਪਾਸ ਨਹੀਂ ਹੈ ਤਾਂ ਕਾਰਵਾਈ ਉਹਨਾਂ ਤੇ ਜਿਹੜੀ ਬਣਦੀ ਹੈ ਬਣਦੀ ਹੈ, ਲੇਕਿਨ ਉੱਥੇ ਜਿਹੜੇ ਲੋਕ ਰਹਿੰਦੇ ਇੰਨੇ ਪਰੇਸ਼ਾਨ ਨੇ। ਤੁਹਾਨੂੰ ਦੱਸ ਦਈਏ ਕਿ ਅੰਦਰ ਜਿਹੜਾ ਕਮਰਸ਼ੀਅਲ ਕੰਮ ਚੱਲ ਰਿਹਾ, ਜਿਹੜੇ ਵੱਡੇ ਵੱਡੇ ਬੋਰੇ ਪਏ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਵਾਰੀ ਅੱਗ ਵੀ ਲੱਗ ਗਈ ਸੀ, ਜਿਸ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀ ਔਰ ਕੱਟਾ ਵੀ ਜਲ ਕੇ ਰਾਖ ਹੋ ਗਿਆ ਸੀਗਾ। ਲੇਕਿਨ ਉਸ ਦੇ ਬਾਵਜੂਦ ਫੇਰ ਲੋਕ ਉੱਥੇ ਇਹ ਖੋਹ ਦਾ ਜਿਹੜਾ ਕੰਮ ਹੈਗਾ ਲੀਰਾਂ ਦਾ, ਇਹ ਕਰਦੇ ਹੈਗੇ ਨੇ ਔਰ ਹਾਲਾਤ ਇੰਨੇ ਬਦ ਤੋਂ ਬੱਤਰ ਆ, ਇੱਦਾਂ ਲੱਗਦਾ ਕਿ ਜਿਸ ਤਰ੍ਹਾਂ ਕਿਸੇ ਬਸਤੀ ਦੇ ਵਿੱਚ ਵੜ ਗਏ ਹੋਈਏ। ਖੈਰ, ਜ਼ੋਨਲ ਕਮਿਸ਼ਨਰ ਸਾਹਿਬ ਨੇ ਸਾਰਾ ਹਕੀਕਤ ਆ ਜਿਹੜੀ ਦੱਸ ਦਿੱਤੀ ਹੈ ਤੇ ਉਹਨਾਂ ਦਾ ਇਹ ਕਹਿਣਾ ਕਿ ਮੈਂ ਪਤਾ ਕਰਵਾਉਣਾ ਔਰ ਜੋ ਵੀ ਉਹਨਾਂ ਵੱਲੋਂ ਕਾਨੂੰਨੀ ਤੌਰ ਤੇ ਬਣਦਾ ਹੋਏਗਾ ਉਸ ਦੇ ਉੱਤੇ ਕਾਰਵਾਈ ਹੈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਏਗੀ। ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, prime uday, ludhiana।